ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਚੜ੍ਹਦੀ ਕਲਾ ਜੀ, ਸਤਿ ਸ੍ਰੀ ਅਕਾਲ ਸਾਰਿਆਂ
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਨੇ ਸਿਹਤਾਂ ਜੀ?
ਨੂੰ। ਵਧੀਆ ਜੀ, ਵਧੀਆ ਵਧੀਆ।
ਸਰਪੰਚ ਸਾਹਿਬ ਕਹਿੰਦੇ ਜੇ ਨਹਾ ਕੇ ਲਾਹੇ ਹੋਏ ਕੱਪੜੇ ਹੀ ਪਾਉਣੇ ਪੈਣ ਤਾਂ ਸਰੀਰ ਨੂੰ ਨਹਾਤੇ ਦਾ ਬਹੁਤਾ ਆਰਾਮ ਨਹੀਂ ਮਿਲਦਾ। ਇਸੇ ਤਰੀਕੇ ਅਕਾਲੀ ਦਲ, ਨਵੇਂ ਅਕਾਲੀ ਦਲ ਦੇ ਹੋਂਦ ਵਿੱਚ ਆਉਣ ਨਾਲ ਜੇ ਸਾਡੇ ਲੀਡਰ ਚੰਦੂ ਮਾਜਰਾ, ਬੀਬੀ ਜੰਗੀਰ ਕੌਰ, ਸੁਰਜੀਤ ਸਿੰਘ ਰੱਖੜਾ ਹੀ ਹੋਣਗੇ ਤਾਂ ਲੋਕ ਕੀ ਮਹਿਸੂਸ ਕਰਨਗੇ, ਤੇ ਇਸ ਸਾਰੇ ਵਤਾਰੇ ਨੂੰ ਖੁੱਲ੍ਹ ਕੇ ਦੱਸੋ ਜੀ ਸਾਨੂੰ।
ਇਹ ਤਾਂ ਕੱਲ੍ਹ ਨੂੰ ਸਾਹਮਣੇ ਆ ਜਾਣਾ।
ਹੂੰ।
ਕੱਲ੍ਹ ਨੂੰ ਉਹਨਾਂ ਦਾ ਡੈਲੀਗੇਟ ਇਜਲਾਸ ਹੈ ਵੀ ਕਿਹਨੂੰ ਬਣਾਉਂਦੇ ਨੇ।
ਹੂੰ। ਠੀਕ ਹੈ ਜੀ।
ਵੈਸੇ ਦੋ ਨਾਂ ਮੀਡੀਆ 'ਚ ਆਏ ਨੇ, ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ।
ਹੂੰ। ਠੀਕ ਹੈ ਜੀ।
ਪਿਛਲੇ ਦਿਨੀ ਕੱਲ੍ਹ ਪਰਸੋਂ ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਇਹ ਵੀ ਕਹਿਤਾ ਸੀ ਵੀ ਜੇ ਬੀਬੀ ਸਤਵੰਤ ਕੌਰ ਦਾ ਨਾਂ ਆਇਆ ਤਾਂ ਮੇਰਾ ਨਾਂ ਨਾ ਉਛਾਲਿਆ ਜਾਵੇ, ਵੀ ਮੈਂ ਵਾਪਸ ਲੈਣਾ ਨਾਂ, ਵੀ ਮੈਨੂੰ ਨਾ ਬਣਾਇਆ ਜਾਵੇ, ਕਿਉਂਕਿ ਮੈਂ ਸਤਿਕਾਰ ਕਰਦਾ ਉਸ ਪਰਿਵਾਰ ਦੀ, ਕੁਰਬਾਨੀ ਹੈ ਵੱਡੀ।
ਹੂੰ। ਹੂੰ।
ਜੀ ਮੇਰੀ ਭੈਣ ਆ ਉਹ, ਮੈਂ ਨਹੀਂ ਉਹਦੇ ਮੁਕਾਬਲੇ, ਮੇਰਾ ਨਾਂ ਨਾ ਲਿਆ ਜਾਵੇ।
ਹੂੰ।
ਬਾਕੀ ਗੱਲ ਕੱਲ੍ਹ ਨੂੰ ਪਤਾ ਲੱਗੂਗੀ ਵੀ ਕੀ ਬਣਦਾ ਹੈ। ਕੱਲ੍ਹ ਨੂੰ ਡੈਲੀਗੇਟ ਸਾਰੇ ਪਹੁੰਚ ਰਹੇ ਨੇ।
ਹੂੰ।
ਵੈਸੇ ਇੱਥੇ ਇੱਕ ਗੱਲ ਹੋਰ ਵੀ ਹੈ ਦੇਬੀ, ਵੀ ਜਿਵੇਂ ਇਹ ਕਹਿ ਦਿੰਦੇ ਸੀ ਵੀ ਬਾਦਲ ਨੇ ਉਹ ਚੋਂ ਕੱਢ ਲਿਆ ਜੀ ਲਿਫਾਫੇ ਚੋਂ ਨਾਂ ਪ੍ਰਧਾਨਗੀ ਦਾ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਾ।
ਪ੍ਰਧਾਨਗੀ ਦਾ,
ਆ ਵੀ ਤਾਂ ਮੈਨੂੰ ਲੱਗਦਾ ਲੋਕ ਐ ਨਹੀਂ ਕਹਿਣਗੇ ਵੀ ਯਾਰ ਲਿਫਾਫੇ ਚੋਂ ਕੱਢਣ ਵਾਲੀ ਗੱਲ ਹੀ ਕਰਤੀ, ਵੀ ਤਾਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਤਾਂ ਪਹਿਲਾਂ ਹੀ ਉਛਾਲਤਾ ਵੀ ਯਾਰ ਇਹ ਕੀ ਲੋੜ ਸੀ, ਵੀ ਫਿਰ ਤਾਂ ਉਹੀ ਗੱਲ ਉਹਨਾਂ ਤੇ ਤੇ ਇਹਨਾਂ 'ਚ ਕੀ ਫਰਕ ਹੈ, ਇਹ ਗੱਲ ਵੀ ਇਸ ਗੱਲ ਨੂੰ ਵੀ ਅਗਲੇ ਵਿਰੋਧੀ ਵੀ ਕਹਿਣਗੇ, ਖਾਸ ਤੌਰ ਤੇ ਅਕਾਲੀ ਦਲ ਬਾਦਲ ਤਾਂ ਜ਼ਰੂਰ ਕਹੂ ਵੀ ਆਹ ਦੇਖੋ ਸਾਨੂੰ ਕਹਿੰਦੇ ਸੀ, ਹੁਣ ਆਪ ਕੀ ਨੇ।
ਹੂੰ। ਕੀ ਫਰਕ ਰਿਹਾ। ਸਹੀ ਗੱਲ ਹੈ। ਹੂੰ। ਹੂੰ।
ਤੇ ਹੁਣ ਕੱਲ੍ਹ ਨੂੰ ਕੌਣ ਬਣਦਾ ਤੇ ਉਹਦਾ ਨਾਂ ਕੀ ਰੱਖਦੇ ਨੇ, ਇਹ ਤਾਂ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਹੀ ਆ ਸਾਡਾ, ਅਸਲੀ ਤਾਂ ਕਹਿੰਦੇ ਸਾਡਾ ਹੈ। ਉਹਦਾ ਚੋਣ ਨਿਸ਼ਾਨ ਕੀ ਹੋਊਗਾ, ਵਿਧਾਨ ਸੰਵਿਧਾਨ ਕੀ ਹੋਊਗਾ, ਇਹ ਗੱਲਾਂ ਆਉਣ ਵਾਲੇ ਦਿਨਾਂ ਸਾਹਮਣੇ ਆਉਣਗੀਆਂ।
ਹੂੰ।
ਚੋਣ ਨਿਸ਼ਾਨ ਜੇ ਤੱਕੜੀ ਮਗਰ ਪੈ ਗਏ ਇਹ ਤੇ ਨਾ ਮਗਰ ਕੋਰਟ 'ਚ ਜਾਂਦੇ ਨੇ ਜੇ, ਤਾਂ ਮਾਮਲਾ ਲੰਬਾ ਲਮਕ ਜੂਗਾ, ਫਿਰ ਤਾਂ ਕੋਰਟਾਂ ਜੋਗੇ ਹੀ ਰਹਿ ਜਾਣਗੇ।
ਹੂੰ। ਹਾਂਜੀ। ਹਾਂ, ਇਲੈਕਸ਼ਨ ਦੇ ਵਿੱਚ ਤਾਂ ਡੇਢ ਸਾਲ ਹੀ ਰਹਿ ਗਿਆ ਜੀ।
ਇਲੈਕਸ਼ਨ ਸਿਰ ਤੇ ਆਈ ਪਈ ਹੈ। ਇਹ ਤਾਂ ਹੁਣ ਕੱਲ੍ਹ ਨੂੰ ਤਸਵੀਰ ਕੁਛ ਨਾ ਕੁਛ ਸਾਫ਼ ਹੋਊਗੀ ਵੀ ਕੀ ਕਿੱਧਰ ਨੂੰ ਜਾਊਗੀ ਪੰਜ ਮੈਂਬਰੀ ਭਰਤੀ ਕਮੇਟੀ।
ਹੂੰ। ਕੱਲ੍ਹ ਨੂੰ ਜਦੋਂ ਗੱਲਬਾਤ ਹੁੰਦੀ ਆਪਾਂ ਦਰਸ਼ਕਾਂ ਦੇ ਫੇਰ ਰੂਬਰੂ ਹੋਵਾਂਗੇ। ਤੇ ਨਾਲ ਸਰਪੰਚ ਸਾਹਿਬ, ਬਾਬਾ ਬਕਾਲਾ 'ਚ ਹਰ ਸਾਲ ਰੱਖੜ ਪੁੰਨਿਆ ਤੇ ਸਾਰੇ ਰਾਜਨੀਤਿਕ ਦਲ ਆਪੋ ਆਪਣੀ ਡਬਲੀ ਵਜਾਉਂਦੇ ਨੇ ਹਰ ਸਾਲ ਹੀ, ਕੱਲ੍ਹ ਵੀ ਵਜਾਈ ਹੋਣੀ, ਕਿਹਨੇ ਕੀ ਕੀ ਕਹਿਤਾ ਜੀ?
ਸਾਰੀਆਂ ਰਾਜਨੀਤਿਕ ਪਾਰਟੀਆਂ ਦੀਆਂ ਕਾਨਫਰੰਸਾਂ ਹੋਈਆਂ ਨੇ ਉੱਥੇ।
ਹਾਂਜੀ।
ਅਕਾਲੀ ਦਲ ਬਾਦਲ, ਕਾਂਗਰਸ, ਸਿਮਰਨਜੀਤ ਸਿੰਘ ਮਾਨ, ਅਕਾਲੀ ਦਲ ਅੰਮ੍ਰਿਤਸਰ ਤੇ ਵਾਰਸ ਪੰਜਾਬ ਦੇ ਜਥੇਬੰਦੀ ਉਹਨਾਂ ਦੀ।
ਵਾਰਸ ਪੰਜਾਬ।
ਕੱਲ ਕੱਲ ਜਿਹੜਾ ਹੋਇਆ ਹੈ ਵੀ ਉਹਦੇ ਤੇ ਆਪਣਾ ਅੰਮ੍ਰਿਤਪਾਲ ਸਿੰਘ ਦੀ ਵਾਰਸ ਪੰਜਾਬ ਦੇ ਸਟੇਜ ਤੋਂ ਤਾਂ ਅੰਮ੍ਰਿਤਪਾਲ ਸਿੰਘ ਦੇ ਜਾਣੀ ਮੁੱਖ ਮੰਤਰੀ ਬਣਾਉਣ ਦੀ ਪੁਰਜੋਰ ਮੰਗ ਕੀਤੀ ਗਈ ਹੈ ਵੀ ਅਗਲੀ ਵਾਰੀ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ।
ਬਣਾਇਆ ਜਾਵੇ। ਅੱਛਾ ਜੀ।
ਅਕਾਲੀ ਦਲ ਨੇ ਆਪਣੀ ਰਵਾਇਤ ਮੁਤਾਬਕ ਉਹ ਕੀਤੀ ਹੈ ਕਾਨਫਰੰਸ। ਇੱਕ ਗੱਲ ਨੋਟ ਕਰਨ ਵਾਲੀ ਸੀ ਵੀ ਜਿਹੜੀ ਕਾਂਗਰਸ ਦੀ ਹੋਈ, ਕਾਂਗਰਸ ਰਾਜੇ ਵੜਿੰਗ ਗਰੁੱਪ ਨੇ ਚੰਨੀ ਹੋਰਾਂ ਨੂੰ ਸਟੇਜ ਦੇ ਨੇੜੇ ਨਹੀਂ ਫਟਕਣ ਦਿੱਤਾ।
ਹੂੰ ਹੂੰ ਅੱਛਾ ਜੀ।
ਜਾਣੀ ਇਹ ਕਹਿ ਲਓ ਵੀ ਜਾਂ ਪਲਾਨ ਸੀ ਪਹਿਲਾਂ ਹੀ, ਉਹਨਾਂ ਨੂੰ ਸੱਦਾ ਪੱਤਰ ਹੀ ਨਹੀਂ ਭੇਜਿਆ ਗਿਆ।
ਹੂੰ
ਚੰਨੀ ਤੇ ਰਾਣਾ ਗੁਰਜੀਤ ਸਿੰਘ, ਭਾਰਤ ਭੂਸ਼ਣ ਆਸੂ ਵਾਲਾ ਗਰੁੱਪ, ਬਿਲਕੁਲ ਇਹਨਾਂ ਦਾ ਕੋਈ ਵੀ ਬੰਦਾ ਰੱਖੜ ਪੁੰਨਿਆ ਦੀ ਸਟੇਜ ਤੇ ਨਹੀਂ ਸੀਗਾ। ਇੱਕ ਕਿਸਮ ਦੀ ਯਾਨੀ ਉਹਨਾਂ ਨੂੰ ਠਿੱਬੀ ਲਾਤੀ ਕੱਲ ਰਾਜਾ ਵੜਿੰਗ ਵਾਲੇ ਗਰੁੱਪ ਨੇ।
ਅੱਛਾ, ਮਤਲਬ ਆਪਣੀ ਚੌਧਰ ਰੱਖੀ ਸਾਰੀ ਸਟੇਜ ਤੇ।
ਸਾਰੀ ਸਾਰੀ ਰੱਖੀ, ਆਪਦੀ ਰੱਖੀ। ਤੇ ਅਗਲੀ ਗੱਲ ਹੈਗੀ ਐ ਥੋੜੀ ਜਿਹੀ ਖੇਤਰੀ ਪਾਰਟੀਆਂ ਬਾਰੇ ਵੀ ਕਰਨੀ ਹੈ।
ਠੀਕ ਹੈ ਜੀ।
ਖੇਤਰੀ ਪਾਰਟੀਆਂ ਨੂੰ ਅਸਲ 'ਚ ਨੈਸ਼ਨਲ ਪਾਰਟੀਆਂ ਖਰਾਬ ਕਰਦੀਆਂ ਨੇ, ਕਰਦੀਆਂ ਆਈਆਂ ਨੇ।
ਹੂੰ
ਜਾਣੀ ਜੇ ਤੁਸੀਂ ਨਿਗਾਹ ਮਾਰ, ਮਹਾਰਾਸ਼ਟਰ 'ਚ ਸ਼ਿਵ ਸੈਨਾ ਹੁੰਦੀ ਸੀ।
ਹਾਂ, ਜਿਵੇਂ ਅਕਾਲੀ ਦਲ ਪੰਜਾਬ 'ਚ ਤੂਤੀ ਬੋਲਦੀ ਸੀ, ਉਵੇਂ ਹਾਂ, ਮਹਾਰਾਸ਼ਟਰ।
ਹੂੰ ਸ਼ਿਵ ਸੈਨਾ ਸੀ। ਉਹ ਤੇ ਇਹੋ ਜਿਹਾ ਕਰਿਆ, ਪਹਿਲਾਂ ਉਹਦਾ ਭਰਾ ਰਾਜ ਠਾਕਰੇ ਅਲੱਗ ਹੋਇਆ,
ਹੂੰ
ਫੇਰ ਆ ਪਿੱਛੇ ਜੇ ਥੋੜਾ ਚਿਰ ਪਹਿਲਾਂ ਏਕਨਾਥ ਸ਼ਿੰਦੇ ਕਿੱਡਾ ਵੱਡਾ ਗਰੁੱਪ ਲੈ ਕੇ ਨਿਕਲ ਗਿਆ।
ਬਿਲਕੁਲ ਜੀ, ਬਿਲਕੁਲ।
ਹੁਣ ਉਹ ਤਿੰਨ ਚਾਰ ਧੜਿਆਂ 'ਚ ਵੰਡੀ ਗਈ, ਤੀਜੇ ਚੌਥੇ ਨੰਬਰ ਤੇ ਆਉਂਦੀ ਹੈ ਉੱਥੇ ਉਹ ਮਹਾਰਾਸ਼ਟਰ 'ਚ।
ਹਾਂ, ਚੋਣ ਨਿਸ਼ਾਨ ਵੀ ਇੱਕ ਹੋਰ ਚੋਣ ਨਿਸ਼ਾਨ ਖਤਮ।
ਹਾਂ ਹਾਂ, ਸਾਰਾ ਕੁਝ ਹੀ ਗਿਆ।
ਹੂੰ
ਇਸੇ ਤਰ੍ਹਾਂ ਹਰਿਆਣੇ 'ਚ ਲੋਕ ਦਲ ਦਾ ਬੋਲਬਾਲਾ ਰਿਹਾ ਕਦੇ ਪੰਜਾਬ ਦੇ ਅਕਾਲੀ ਦਲ ਵਾਂਗੂ, ਉਹ ਵੀ ਦੇਖ ਲਓ ਤੋੜ ਫੋੜ ਤਾਂ ਪਿੱਛੇ ਜੇ ਪਿਛਲੀ ਵਾਰੀ ਉਹਦਾ ਭਤੀਜਾ ਓਮ ਪ੍ਰਕਾਸ਼ ਚੌਟਾਲੇ ਦਾ ਅੱਡ ਹੋ ਗਿਆ, ਉਹਨੇ ਡਿਪਟੀ ਮੁੱਖ ਮੰਤਰੀ ਰਿਹਾ ਉਹ ਭਾਜਪਾ ਸਰਕਾਰ 'ਚ ਪਿਛਲੀ ਵਾਰੀ।
ਹੂੰ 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 ਹਾਂ, ਡਿਪਟੀ ਸੀਐਮ ਰਿਹਾ। ਹਾਂਜੀ ਹਾਂ।
ਉੱਥੋਂ ਲੋਕ ਦਲ ਦਾ ਵੀ ਖਾਤਮਾ ਕਰੀ ਦਿੱਤਾ ਤਕਰੀਬਨ, ਜਾਣੀ ਉਹ ਹਾਸ਼ੀਏ ਤੇ ਆ ਲੋਕ ਦਲ। ਇਸੇ ਤਰ੍ਹਾਂ ਹੋਰ ਸਟੇਟਾਂ ਸੂਬਿਆਂ 'ਚ ਵੀ ਇਹੀ ਕੁਛ ਹੈ, ਜਾਣੀ ਨੈਸ਼ਨਲ ਪਾਰਟੀਆਂ ਖਰਾਬ ਕਰਦੀਆਂ ਕਰਦੀਆਂ ਨੇ ਖੇਤਰੀ ਪਾਰਟੀਆਂ ਨੂੰ।
ਖੇਤਰੀ ਪਾਰਟੀਆਂ ਨੂੰ, ਜਦੋਂ ਕਿ ਪੰਜਾਬ ਦੇ ਵਿੱਚ ਮਜ਼ਬੂਤ ਖੇਤਰੀ ਪਾਰਟੀ ਦੀ ਬਹੁਤ।
ਹਾਂ, ਪੰਜਾਬ ਤਾਂ ਚੱਲਦੀ ਮਜ਼ਬੂਤ ਖੇਤਰੀ ਪਾਰਟੀ ਦੇ ਸਿਰ ਤੇ ਚੱਲਣਾ ਪੰਜਾਬ ਨੇ ਤਾਂ।
ਬਿਲਕੁਲ ਜੀ। ਸਰਪੰਚ ਸਾਹਿਬ, ਕਿਸਾਨਾਂ ਨੇ ਦਿੱਲੀ ਦੇ ਵਿੱਚ ਜਾ ਕੇ ਬਹੁਤ ਵੱਡਾ ਅੰਦੋਲਨ ਕੀਤਾ ਸੀ। ਉਸ ਅੰਦੋਲਨ ਜਿੱਤਣ ਤੋਂ ਬਾਅਦ ਕਿਸਾਨਾਂ ਨੇ ਜਦੋਂ ਜਿੱਤਿਆ, ਉਸ ਤੋਂ ਬਾਅਦ ਭਾਜਪਾ ਨੇ ਇੱਕ ਕਮੇਟੀ ਬਣਾਈ। ਉਸ ਕਮੇਟੀ ਬਾਰੇ ਦੱਸੋ, ਕੋਈ ਐਮਐਸਪੀ ਦੇਣ ਦੀ ਕੋਈ ਗੱਲਬਾਤ ਚੱਲ ਰਹੀ ਹੈ ਕਿ ਨਾ, ਕਿ ਨਾ ਮਤ ਹਵਾ 'ਚ ਹੀ ਗੱਲਾਂ ਨੇ?
ਜਦੋਂ ਪੰਜਾਬ ਖਤਮ ਹੋ ਗਿਆ ਆ, ਪੰਜਾਬ ਦਾ ਜਦੋਂ ਕਿਸਾਨ ਅੰਦੋਲਨ ਦਿੱਲੀ ਵਾਲਾ ਖਤਮ ਹੋ ਗਿਆ, ਉਸ ਤੋਂ ਬਾਅਦ ਤਿੰਨ ਕਾਨੂੰਨ ਵਾਪਸ ਲੈਣ ਤੋਂ ਬਾਅਦ ਬੀਜੇਪੀ ਨੇ, ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਵੀ ਆਹ ਕਮੇਟੀ ਹੈ ਜਿਹੜੀ ਐਮਐਸਪੀ ਤੇ ਵਿਚਾਰ ਕਰੂਗੀ।
ਹੂੰ ਹੂੰ
ਪਰ ਕਿਸਾਨ ਯੂਨੀਅਨ ਨੇ ਉਸ ਕਮੇਟੀ ਦਾ ਬਾਈਕਾਟ ਕਰਤਾ।
ਹਾਂ, ਇਹਨਾਂ ਨੂੰ ਨਾ ਮਨਜ਼ੂਰ ਹੋ ਗਈ।
ਇਹ ਕਹਿੰਦੇ ਵੀ ਸਾਨੂੰ ਨਹੀਂ ਮਨਜ਼ੂਰ, ਕਹਿੰਦੇ ਵੀ ਤਾਂ ਸਰਕਾਰੀ ਬੰਦੇ ਨੇ, ਪਹਿਲਾਂ ਅਖਬਾਰਾਂ 'ਚ ਇਹਦੇ ਪੱਖ 'ਚ ਲਿਖਦੇ ਨੇ ਬਿੱਲਾਂ ਦੇ, ਵੀ ਸਾਨੂੰ ਮਨਜ਼ੂਰ ਨਹੀਂ ਹੈਗੇ।
ਹੂੰ ਹੂੰ
ਪਰ ਉਹਦੀਆਂ ਮੀਟਿੰਗਾਂ ਪੰਤਾਲੀ ਹੋ ਚੁੱਕੀਆਂ, ਖੇਤੀਬਾੜੀ ਮੰਤਰੀ ਨੇ ਦੱਸਿਆ ਵੀ ਉਹਦੀਆਂ ਪੰਤਾਲੀ ਮੀਟਿੰਗਾਂ ਹੋ ਚੁੱਕੀਆਂ ਨੇ ਕਮੇਟੀ ਦੀਆਂ।
ਹੂੰ
ਉਹ ਕਮੇਟੀ ਆਪਦਾ ਕੰਮ ਕਰ ਕਰ ਰਹੀ ਹੈ ਚੁੱਪ ਚਪੀਤੇ।
ਹੂੰ
ਹੁਣ ਭਲਾ ਜੇ ਕੱਲ ਨੂੰ ਐ ਹੋ ਜੇ ਵੀ ਜੇ ਜਿਹੜਾ ਤਾਮਿਲਨਾਡੂ ਸਾਈਡ ਆ, ਜਿਹੜੀਆਂ ਫਸਲਾਂ ਉੱਥੇ ਹੁੰਦੀਆਂ ਨੇ, ਉੱਥੇ ਉਹਨਾਂ ਦੋ ਤਿੰਨ ਫਸਲਾਂ ਤੇ ਦੇ ਦਿਓ ਐਮਐਸਪੀ, ਮਹਾਰਾਸ਼ਟਰ ਜਿਹੜੀਆਂ ਹੁੰਦੀਆਂ ਨੇ ਉਹਨਾਂ ਤੇ ਦੇ ਦਿਓ, ਇੱਧਰ ਸ਼ਿਮਲੇ ਹਿਮਾਚਲ ਵੱਲ ਹੁੰਦੀਆਂ ਨੇ ਜਿਹੜੀਆਂ ਵੀ ਫਸਲਾਂ ਉਹਨਾਂ ਤੇ ਦੇ ਦਿਓ, ਜਿਵੇਂ ਪੰਜਾਬ 'ਚ ਦੇ ਰੱਖੀ ਆ ਝੋਨੇ ਤੇ, ਕਪਾਹ ਤੇ, ਨਰਮੇ ਤੇ, ਇਸ ਤਰ੍ਹਾਂ ਕਣਕ ਤੇ, ਵੀ ਐ ਟੁੱਟਵੀਂ ਐਮਐਸਪੀ ਦੇਤੀ ਜੇ, ਕਿਉਂਕਿ ਜਥੇਬੰਦੀਆਂ ਦਾ ਉੱਧਰ ਫਾਈ ਨਹੀਂ, ਜਥੇਬੰਦੀਆਂ ਦਾ ਹੁਣ ਧਿਆਨ ਪੂਰਾ ਲੈਂਡ ਪੂਲਿੰਗ ਤੇ ਲੱਗਿਆ ਹੋਇਆ।
ਹੂੰ ਠੀਕ ਹੈ।
ਉਹ ਚੁੱਪ ਚਪੀਤੇ ਉਹਦਾ ਕੰਮ ਕਰ ਰਹੀ ਹੈ। ਪੰਤਾਲੀ ਮੀਟਿੰਗਾਂ ਉਸ ਕਮੇਟੀ ਦੀਆਂ ਹੋ ਚੁੱਕੀਆਂ ਹੁਣ ਤੱਕ, ਤੇ ਇਹ ਰਿਪੋਰਟ ਹੁਣ ਤੱਕ ਦੀ ਰਿਪੋਰਟ ਇਹ ਹੈ।
ਪੰ ਪੰਤਾਲੀ ਮੀਟਿੰਗਾਂ ਹੋ ਚੁੱਕੀਆਂ।
ਹਾਂਜੀ, ਉਹ ਕਮੇਟੀ ਦੀਆਂ ਪੰਤਾਲੀ ਮੀਟਿੰਗਾਂ ਹੋ ਗਈਆਂ।
ਅੱਛਾ ਜੀ। ਲੈਂਡ ਪੂਲਿੰਗ ਦੇ ਉੱਪਰ ਕੋਈ ਨਵੀਂ ਅਪਡੇਟ ਹੋਈ ਹੋਵੇ?
ਨਵੀਂ ਤਾਂ ਕੋਈ ਨਹੀਂ, ਉਹ ਪਰਸੋਂ ਹੀ ਸੀ।
ਹਾਂਜੀ।
ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਪਹਿਲਾਂ ਚੌਵੀ ਘੰਟਿਆਂ ਦਾ ਲਾਇਆ ਸੀ, ਰੋਕ ਲਾਈ ਸੀ, ਹੁਣ ਇੱਕ ਮਹੀਨੇ ਦੀ ਲਾਤੀ।
ਹੂੰ ਹੂੰ
ਇੱਕ ਮਹੀਨੇ ਨੂੰ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ, ਇੱਕ ਮਹੀਨਾ ਲੈਂਡ ਪੂਲਿੰਗ ਤੇ ਰੋਕ ਹੈ। ਬਾਕੀ ਦੇਖੋ ਹੁਣ ਆਹ ਚੌਵੀ ਅਗਸਤ ਵਾਲਾ ਕਿਸਾਨ ਜਥੇਬੰਦੀਆਂ ਨੇ ਜਿਹੜੇ ਵੀ ਪ੍ਰੋਟੈਸਟ ਨੇ ਉਹ ਜਿਉਂਦੇ ਤੇ ਹੋਣੇ, ਉਹਨਾਂ ਨੇ ਕਰਨੀ ਨੇ, ਬਸ ਇੰਨੀ ਕੀ ਹੈ, ਹੋਰ ਕੁਝ ਨਹੀਂ ਹੈਗੀ।
ਠੀਕ ਹੈ ਜੀ ਸਰਪੰਚ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਹਰ ਰੋਜ਼ ਸਾਡੇ ਨਾਲ ਜੁੜਦੇ ਹੋ।
ਧੰਨਵਾਦ।
ਦਰਸ਼ਕਾਂ ਨੂੰ ਬੇਨਤੀ ਆ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਸ਼ੁਕਰੀਆ ਜੀ।